ਸਵਾਗਤ ਹੈ। ਅੱਜ ਸਾਡੇ ਕੋਲ ਕੁਝ ਬਹੁਤ ਹੀ ਡੂੰਘੀਆਂ ਲਿਖਤਾਂ ਨੇ ਤੇ ਸਾਡਾ ਮਿਸ਼ਨ ਇੱਕ ਸਵਾਲ ਦਾ ਜਵਾਬ ਲੱਭਣਾ ਹੈ। ਅਸੀਂ ਸਾਰੇ ਸ਼ਾਂਤੀ ਚਾਹੁੰਦੇ ਹਾਂ, ਪਰ ਸਾਡੀ ਜ਼ਿੰਦਗੀ ਇਹ ਅਕਸਰ ਬੇਚੈਨੀ ਵਿੱਚ ਕਿਉਂ ਲੰਘਦੀ ਹੈ? ਇੱਕ ਅਜੀਬ ਜਿਹੀ ਦੌੜ ਲੱਗੀ ਰਹਿੰਦੀ ਹੈ, ਹੈ ਨਾ? ਇਹ ਸਰੋਤ ਕਹਿੰਦੇ ਨੇ ਕਿ ਜਵਾਬ ਸ਼ਾਇਦ ਸਾਡੇ ਅੰਦਰ ਤੇ ਬਾਹਰ ਦੇ ਫਰਕ 'ਚ, ਮਤਲਬ ਸਾਡੇ ਕਹਿਣ ਤੇ ਕਰਨ ਦੇ ਪਾੜੇ ਵਿੱਚ ਕਿਤੇ ਲੁਕਿਆ ਹੋਇਆ ਹੈ।
ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਇੱਕ ਨਕਸ਼ਾ ਹੈ ਜੋ ਸਾਨੂੰ ਪਹਿਲਾਂ ਸਾਡੇ ਆਪਣੇ ਹੀ ਅੰਦਰ ਦੇ ਵਿਰੋਧਾਭਾਸ ਦਿਖਾਉਂਦਾ ਹੈ, ਫਿਰ ਸਾਨੂੰ ਦੁਨਿਆਵੀ ਖਿੱਚਾਂ ਦੇ ਭੁਲੇਖੇ ਬਾਰੇ ਦੱਸਦਾ ਹੈ ਅਤੇ ਅਖੀਰ ਵਿੱਚ ਇੱਕ ਅਜਿਹੀ ਸੱਚਾਈ ਵੱਲ ਇਸ਼ਾਰਾ ਕਰਦਾ ਹੈ ਜੋ ਸ਼ਾਇਦ ਸਾਡੀ ਸੋਚ ਤੋਂ ਵੀ ਪਰੇ ਹੈ। ਤਾਂ ਅੱਜ ਦੀ ਗੱਲਬਾਤ ਇੱਕ ਤਰ੍ਹਾਂ ਨਾਲ ਇਸ ਨਕਸ਼ੇ ਨੂੰ ਇਕੱਠੇ ਫੋਲਣ ਤੇ ਸਮਝਣ ਬਾਰੇ ਹੀ ਹੈ।
ਚਲੋ ਫਿਰ ਇਸ ਸਫ਼ਰ ਤੇ ਚੱਲਦੇ ਹਾਂ। ਸਭ ਤੋਂ ਪਹਿਲੀ ਗੱਲ ਜਿਹੜੀ ਇਹਨਾਂ ਲਿਖਤਾਂ ਵਿੱਚ ਸਾਹਮਣੇ ਆਉਂਦੀ ਹੈ, ਉਹ ਤਾਂ ਸ਼ੀਸ਼ਾ ਦਿਖਾਉਣ ਵਾਲੀ ਹੈ। ਇਹ ਸਿੱਧਾ ਸਾਡੇ ਤੇ, ਮਤਲਬ ਮਨੁੱਖੀ ਸੁਭਾਅ ਤੇ ਇੱਕ ਟਿੱਪਣੀ ਹੈ, ਜਿਸ ਵਿੱਚ ਕਿਹਾ ਗਿਆ ਹੈ, "ਗਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾ ਕਾਲੀਆ ਬਾਹਰ ਚਿਟਵੀਆਂ।" ਇਹ ਲਾਈਨਾਂ ਪੜ੍ਹ ਕੇ ਤਾਂ ਇੱਕ ਵਾਰ ਬੰਦਾ ਰੁਕ ਹੀ ਜਾਂਦਾ ਹੈ।
ਹਾਂ, ਕਿਉਂਕਿ ਇਹ ਸਿੱਧਾ ਸਾਨੂੰ ਫੜ ਲੈਂਦੀ ਹੈ, ਹੈ ਨਾ? ਇਹ ਕਹਿ ਰਹੀ ਹੈ ਕਿ ਅਸੀਂ ਗੱਲਾਂ ਵਿੱਚ, ਸਲਾਹ ਦੇਣ ਵਿੱਚ, ਫਿਲਾਸਫੀ ਝਾੜਨ ਵਿੱਚ ਤਾਂ ਬਹੁਤ ਚੰਗੇ ਹਾਂ, ਪਰ ਜਦੋਂ ਗੱਲ ਆਪਣੇ ਕਿਰਦਾਰ ਦੇ ਆਉਂਦੀ ਹੈ ਤਾਂ ਅਸੀਂ ਮਾੜੇ ਹਾਂ। ਸਾਡਾ ਮਨ ਅੰਦਰੋਂ ਗੰਦਾ ਤੇ ਕਾਲਾ ਹੈ, ਪਰ ਦੁਨੀਆ ਨੂੰ ਦਿਖਾਉਣ ਲਈ ਅਸੀਂ ਚਿੱਟੇ ਕੱਪੜੇ ਪਾਏ ਹੋਏ ਨੇ, ਯਾਨੀ ਸਾਫ਼ ਸੁਥਰੇ ਹੋਣ ਦਾ ਦਿਖਾਵਾ ਕਰਦੇ ਹਾਂ।
ਤਾਂ ਇਹ ਸਿਰਫ ਧਾਰਮਿਕ ਪਖੰਡ ਦੀ ਗੱਲ ਨਹੀਂ ਰਹੀ, ਇਹ ਤਾਂ ਹਰ ਰੋਜ਼ ਦੀ ਜ਼ਿੰਦਗੀ ਦੀ ਗੱਲ ਹੈ। ਸੋਸ਼ਲ ਮੀਡੀਆ ਤੇ ਅਸੀਂ ਆਪਣੀ ਸਭ ਤੋਂ ਵਧੀਆ ਤਸਵੀਰ ਪਾਉਂਦੇ ਹਾਂ, ਪਰ ਅੰਦਰ ਦੀ ਬੇਚੈਨੀ ਨੂੰ ਕੌਣ ਜਾਣਦਾ ਹੈ? ਤਾਂ ਕੀ ਇਹ ਸਿਰਫ ਮਨੁੱਖੀ ਸੁਭਾਅ ਹੈ ਕਿ ਅਸੀਂ ਇਸ ਤਰ੍ਹਾਂ ਹੀ ਰਹਿਣ ਲਈ ਬਣੇ ਹਾਂ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇਹ ਲਿਖਤਾਂ ਸਿਰਫ ਸਮੱਸਿਆ ਦੱਸ ਕੇ ਛੱਡ ਨਹੀਂ ਦਿੰਦੀਆਂ, ਉਹ ਹੱਲ ਵੀ ਦਿੰਦੀਆਂ ਨੇ। ਇਸੇ ਸ਼ਲੋਕ ਵਿੱਚ ਅੱਗੇ ਕਿਹਾ ਗਿਆ ਹੈ ਕਿ ਇਸ ਤੋਂ ਬਚਣ ਦਾ ਤਰੀਕਾ ਹੈ ਉਹਨਾਂ ਲੋਕਾਂ ਦੀ ਸੰਗਤ ਕਰਨਾ ਜੋ ਸੇਵਾ ਦਰ ਖੜੀਆਂ, ਯਾਨੀ ਜੋ ਸੱਚਮੁੱਚ ਪ੍ਰਭੂ ਦੇ ਦਰ ਤੇ ਸੇਵਾ ਵਿੱਚ ਖੜੇ ਹਨ।
ਅੱਛਾ, ਪਰ ਉਹਨਾਂ ਦੀ ਪਹਿਚਾਣ ਕੀ ਹੈ? ਅਹੁਦਾ, ਸ਼ਕਤੀ, ਸਭ ਕੁਝ ਹੁੰਦਾ ਹੈ, ਪਰ ਉਹ ਫਿਰ ਵੀ ਨਿਮਰਤਾ ਵਿੱਚ ਰਹਿੰਦੇ ਨੇ, ਆਪਣੇ ਆਪ ਨੂੰ ਨਿਤਾਣੇ ਸਮਝਦੇ ਹਨ। ਅਸਲ ਬਦਲਾਅ ਅਜਿਹੇ ਲੋਕਾਂ ਦੇ ਨਾਲ ਰਹਿਣ ਨਾਲ ਆਉਂਦਾ ਹੈ, ਨਾ ਕਿ ਸਿਰਫ ਚੰਗੀਆਂ ਗੱਲਾਂ ਸੁਣਨ ਨਾਲ।
ਤਾਂ ਫਿਰ ਜੇ ਸਾਡੇ ਅੰਦਰ ਬਾਹਰ ਇੰਨਾ ਫਰਕ ਹੈ, ਤੇ ਸਾਨੂੰ ਤਾਕਤ ਹੁੰਦਿਆਂ ਵੀ ਨਿਮਰ ਰਹਿਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ।
ਤਾਂ ਸਭ ਤੋਂ ਵੱਡੀ ਰੁਕਾਵਟ ਕੀ ਹੈ? ਕਿਹੜੀ ਚੀਜ਼ ਸਾਨੂੰ ਇਸ ਸੱਚੇ ਰਾਹ ਤੋਂ ਭਟਕਾਉਂਦੀ ਹੈ? ਮੈਨੂੰ ਲੱਗਦਾ ਹੈ ਅਗਲਾ ਨੁਕਤਾ ਇਸੇ ਭੁਲੇਖੇ ਬਾਰੇ ਹੈ, ਜਿਸ ਨੂੰ ਕਸੁੰਬੇ ਦਾ ਰੰਗ ਕਿਹਾ ਗਿਆ ਹੈ।
ਬਿਲਕੁਲ, ਸਰੋਤ ਕਹਿੰਦੇ ਹਨ, "ਮਨਮੁਖ ਨਾਮ ਵਿਹੂਣੀਆਂ, ਰੰਗ ਕਸੁੰਬਾ ਦੇਖ ਨਾ ਭੁੱਲ।" ਇੱਥੇ ਮਨਮੁਖ ਉਸ ਇਨਸਾਨ ਨੂੰ ਕਿਹਾ ਗਿਆ ਹੈ ਜੋ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਤੇ ਉਸ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਸੁੰਬੇ ਦੇ ਫੁੱਲ ਦਾ ਰੰਗ ਦੇਖ ਕੇ ਭੁਲੇਖਾ ਨਾ ਖਾ। ਕਸੁੰਬੇ ਦਾ ਰੰਗ ਬਹੁਤ ਚਮਕਦਾਰ ਹੁੰਦਾ ਹੈ, ਗੂੜ੍ਹਾ ਲਾਲ, ਪਰ ਉਹ ਬਹੁਤ ਕੱਚਾ ਹੁੰਦਾ ਹੈ, ਕੁਝ ਦਿਨਾਂ ਵਿੱਚ ਹੀ ਉੱਡ ਜਾਂਦਾ ਹੈ।
ਤੇ ਉਸ ਦੀ ਕੀਮਤ ਵੀ ਕੋਈ ਖਾਸ ਨਹੀਂ ਹੁੰਦੀ। ਇਹ ਤਾਂ ਇਹ ਤਾਂ ਬਿਲਕੁਲ ਅੱਜ ਦੇ ਜ਼ਮਾਨੇ ਦੀ ਗੱਲ ਲੱਗ ਰਹੀ ਹੈ। ਜਿਵੇਂ ਕੋਈ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਅੱਜ ਉਹ ਹਰ ਪਾਸੇ ਛਾਈ ਹੋਈ ਹੈ, ਬਹੁਤ ਚਮਕਦਾਰ ਲੱਗ ਰਹੀ ਹੈ, ਪਰ ਹਫ਼ਤੇ ਬਾਅਦ ਕਿਸੇ ਨੂੰ ਯਾਦ ਵੀ ਨਹੀਂ ਰਹਿਣਾ ਕਿ ਉਹ ਸੀ ਕੀ।
ਤੁਸੀਂ ਬਿਲਕੁਲ ਸਹੀ ਗੱਲ ਫੜ ਲਈ। ਇਹ ਮਾਇਆ ਨੂੰ ਸਮਝਾਉਣ ਦਾ ਇੱਕ ਸ਼ਾਨਦਾਰ ਤਰੀਕਾ ਹੈ। ਦੁਨਿਆਵੀ ਸ਼ੋਹਰਤ, ਦੌਲਤ, ਤਾਕਤ, ਇਹ ਸਭ ਉਸੇ ਵਾਇਰਲ ਟ੍ਰੈਂਡ ਵਾਂਗ ਹਨ। ਦੂਰੋਂ ਬਹੁਤ ਆਕਰਸ਼ਕ, ਪਰ ਇਹਨਾਂ ਦੀ ਚਮਕ ਥੋੜ੍ਹ ਚਿਰੀ ਹੈ। ਅਤੇ ਜਿਹੜੇ ਲੋਕ ਇਹਨਾਂ ਕੱਚੇ ਰੰਗਾਂ ਪਿੱਛੇ ਭੱਜਦੇ ਹਨ, ਉਹਨਾਂ ਦੀ ਹਾਲਤ ਬਾਰੇ ਬਹੁਤ ਸਖਤ ਸ਼ਬਦ ਵਰਤੇ ਗਏ ਨੇ। ਬਿਸ਼ਟਾ ਅੰਦਰ ਕੀਟ ਸੇ ਪਏ ਪਠੇ ਵਾਰੋ ਵਾਰ।
ਓਹੋ, ਭਾਵ ਉਹ ਗੰਦਗੀ ਦੇ ਕੀੜਿਆਂ ਵਾਂਗ ਹਨ ਜੋ ਉਸੇ ਗੰਦ ਵਿੱਚ ਪੈ ਕੇ ਵਾਰ-ਵਾਰ ਦੁਖੀ ਹੁੰਦੇ ਹਨ। ਇਹ ਤੇ ਇੱਕ ਬਹੁਤ ਭਿਆਨਕ ਤਸਵੀਰ ਹੈ।
ਹੈ, ਪਰ ਇਹ ਉਸ ਮਾਨਸਿਕ ਸਥਿਤੀ ਨੂੰ ਦਰਸਾਉਂਦੀ ਹੈ ਜਿੱਥੇ ਇਨਸਾਨ ਉਸੇ ਚੀਜ਼ ਵਿੱਚ ਖੁਸ਼ੀ ਲੱਭਦਾ ਹੈ ਜੋ ਉਸ ਦੇ ਦੁੱਖ ਦਾ ਕਾਰਨ ਹੈ।
ਪਰ ਇਸ ਦਾ ਦੂਜਾ ਪਾਸਾ ਵੀ ਤਾਂ ਹੋਵੇਗਾ। ਜੇ ਇੱਕ ਪਾਸੇ ਕੱਚਾ ਰੰਗ ਹੈ ਤਾਂ ਪੱਕਾ ਰੰਗ ਕੀ ਹੈ?
ਹਾਂ, ਬਿਲਕੁਲ। ਇਸ ਦੇ ਉਲਟ ਹਨ ਰੰਗੁਲੇ। ਉਹ ਲੋਕ ਜੋ ਪ੍ਰਭੂ ਦੇ ਨਾਮ ਦੇ ਪੱਕੇ ਰੰਗ ਵਿੱਚ ਰੰਗੇ ਹੋਏ ਹਨ। ਉਹਨਾਂ ਬਾਰੇ ਕਿਹਾ ਗਿਆ ਹੈ, ਭਗਤੀ ਰੰਗ ਨਾ ਉਤਰੈ, ਸਹਿਜੇ ਰਹੈ ਸਮਾਏ। ਭਗਤੀ ਦਾ ਇਹ ਰੰਗ ਕਦੇ ਫਿੱਕਾ ਨਹੀਂ ਪੈਂਦਾ, ਕਦੇ ਨਹੀਂ ਉਤਰਦਾ। ਅਤੇ ਇਸ ਰੰਗ ਦਾ ਨਤੀਜਾ ਹੈ ਸਹਿਜ। ਇੱਕ ਅਜਿਹੀ ਅਡੋਲ ਅਵਸਥਾ ਜਿੱਥੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਤੁਹਾਡੀ ਮਨ ਦੀ ਸ਼ਾਂਤੀ ਨੂੰ ਭੰਗ ਨਹੀਂ ਕਰ ਸਕਦੇ। ਇੱਕ ਠਹਿਰਾਅ ਆ ਜਾਂਦਾ ਹੈ।
ਠੀਕ ਹੈ, ਅਸੀਂ ਪਖੰਡ ਅਤੇ ਮਾਇਆ ਦੀ ਗੱਲ ਕੀਤੀ, ਜੋ ਸਾਡੀਆਂ ਅੰਦਰੂਨੀ ਕਮਜ਼ੋਰੀਆਂ ਤੇ ਬਾਹਰੀ ਭਟਕਣਾ ਹਨ। ਪਰ ਹੁਣ ਜੋ ਵਿਚਾਰ ਆ ਰਿਹਾ ਹੈ, ਉਹ ਤਾਂ ਸਭ ਕੁਝ ਪਲਟ ਕੇ ਰੱਖ ਦਿੰਦਾ ਹੈ। ਇਹ ਸਿਰਫ ਰੱਬ ਸਭ ਕੁਝ ਦੇਖ ਰਿਹਾ ਹੈ ਵਾਲੀ ਗੱਲ ਨਹੀਂ ਹੈ। ਇਹ ਲਿਖਤਾਂ ਕਹਿੰਦੀਆਂ ਨੇ ਕਿ ਉਹ ਸਿਰਫ ਖੇਡ ਦੇਖ ਨਹੀਂ ਰਿਹਾ, ਉਹ ਖੇਡ ਦਾ ਮੈਦਾਨ, ਖਿਡਾਰੀ, ਨਿਯਮ ਸਭ ਕੁਝ ਆਪ ਹੀ ਹੈ। ਇੱਕ ਲਾਈਨ ਹੈ, ਤੂੰ ਆਪੇ ਜਲੋ ਮੀਨਾ ਹੈ ਆਪੇ, ਆਪੇ ਹੀ ਆਪ ਜਾਲ। ਮਤਲਬ ਉਹ ਪਾਣੀ ਵੀ ਹੈ, ਮੱਛੀ ਵੀ ਹੈ ਤੇ ਮੱਛੀ ਨੂੰ ਫੜਨ ਵਾਲਾ ਜਾਲ ਵੀ। ਇਹ ਤਾਂ ਸੋਚਣ ਦਾ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ।
ਇਹ ਸੱਚਮੁੱਚ ਦਿਮਾਗ ਨੂੰ ਘੁਮਾ ਦੇਣ ਵਾਲਾ ਵਿਚਾਰ ਹੈ। ਇਸ ਨੂੰ ਸਰਵ ਵਿਆਪਕਤਾ ਕਹਿੰਦੇ ਹਨ। ਉਹ ਸਿਰਫ ਸ੍ਰਿਸ਼ਟੀ ਦਾ ਨਿਰਮਾਤਾ ਨਹੀਂ ਹੈ, ਉਹ ਸ੍ਰਿਸ਼ਟੀ ਦੇ ਹਰ ਪਹਿਲੂ ਵਿੱਚ ਮੌਜੂਦ ਹੈ। ਉਹ ਜੀਵਨ ਦੇ ਸਰੋਤ ਯਾਨੀ ਪਾਣੀ ਵਿੱਚ ਹੈ, ਉਹ ਜੀਵ ਯਾਨੀ ਮੱਛੀ ਵਿੱਚ ਹੈ ਅਤੇ ਇੱਥੇ ਸਭ ਤੋਂ ਹੈਰਾਨੀ ਵਾਲੀ ਗੱਲ ਹੈ, ਉਹ ਜੀਵਨ ਦੀਆਂ ਚੁਣੌਤੀਆਂ, ਰੁਕਾਵਟਾਂ ਤੇ ਫਾਹੀਆਂ ਮਤਲਬ ਜਾਲ ਵਿੱਚ ਵੀ ਮੌਜੂਦ ਹੈ। ਇੱਥੋਂ ਤੱਕ ਕਿ ਪਾਣੀ ਵਿੱਚ ਜੋ ਜਾਲਾ ਜਾਂ ਕਾਈ ਹੁੰਦੀ ਹੈ, ਜਿਸ ਨੂੰ ਸੀਬਲ ਕਿਹਾ ਗਿਆ ਹੈ, ਉਹ ਵੀ ਉਹੀ ਹੈ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਗੱਲ ਹਜ਼ਮ ਕਰਨ ਦਿਓ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਜਿਸ ਨੂੰ ਅਸੀਂ ਜ਼ਿੰਦਗੀ ਦੀ ਮੁਸੀਬਤ ਜਾਂ ਫਾਹੀ ਸਮਝ ਰਹੇ ਹਾਂ, ਉਹ ਵੀ ਉਸੇ ਬ੍ਰਹਮ ਦਾ ਹੀ ਇੱਕ ਰੂਪ ਹੈ। ਇਹ ਕਿਵੇਂ ਹੋ ਸਕਦਾ ਹੈ? ਤਾਂ ਬਹੁਤ ਉਲਝਣ ਵਾਲੀ ਗੱਲ ਹੈ।
ਇਹ ਉਲਝਣ ਵਾਲੀ ਇਸ ਲਈ ਲੱਗਦੀ ਹੈ ਕਿਉਂਕਿ ਅਸੀਂ ਚੀਜ਼ਾਂ ਨੂੰ ਚੰਗਾ ਤੇ ਮਾੜਾ ਵਿੱਚ ਵੰਡ ਕੇ ਦੇਖਦੇ ਹਾਂ।
ਇਹ ਲਿਖਤਾਂ ਉਸ ਵੰਡ ਤੋਂ ਉੱਪਰ ਉੱਠਣ ਦੀ ਗੱਲ ਕਰ ਰਹੀਆਂ ਹਨ, ਪਰ ਨਾਲ ਹੀ ਇੱਕ ਹੋਰ ਖੂਬਸੂਰਤ ਤਸਵੀਰ ਦਿੱਤੀ ਗਈ ਹੈ। ਤੂੰ ਆਪੇ ਕਮਲ ਅਲਿਪਤ ਹੈ। ਭਾਵ ਉਹ ਇਸ ਸਭ ਕੁਝ ਪਾਣੀ, ਮੱਛੀ, ਜਾਲ ਵਿੱਚ ਹੁੰਦਿਆਂ ਹੋਇਆਂ ਵੀ ਕਮਲ ਦੇ ਫੁੱਲ ਵਾਂਗ ਇਸ ਸਭ ਤੋਂ ਨਿਰਲੇਪ ਹੈ।
ਜਿਵੇਂ ਕਮਲ ਚਿੱਕੜ ਵਿੱਚ ਉੱਗਦਾ ਹੈ, ਪਰ ਚਿੱਕੜ ਤੋਂ ਉੱਪਰ ਰਹਿੰਦਾ ਹੈ।
ਬਿਲਕੁਲ। ਅਤੇ ਇਸ ਜਾਲ ਤੋਂ ਮੁਕਤੀ ਦਾ ਰਾਹ ਵੀ ਦੱਸਿਆ ਹੈ। ਇੱਕ ਨਿਮਖ ਘੜੀ ਖਿਆਲ, ਸਿਰਫ ਇੱਕ ਪਲ ਲਈ ਉਸ ਦਾ ਧਿਆਨ ਕਰਨ ਨਾਲ ਹੀ ਉਸ ਜਾਲ ਦਾ ਅਸਰ ਖਤਮ ਹੋ ਸਕਦਾ ਹੈ।
ਤਾਂ ਜੇ ਸਭ ਕੁਝ ਉਸੇ ਦਾ ਰੂਪ ਹੈ, ਤਾਂ ਫਿਰ ਹੁਕਮ ਜਾਂ ਰੱਬੀ ਭਾਣੇ ਦਾ ਸੰਕਲਪ ਕਿਵੇਂ ਫਿੱਟ ਬੈਠਦਾ ਹੈ? ਇੱਕ ਸ਼ਲੋਕ ਕਹਿੰਦਾ ਹੈ ਕਿ ਹੁਕਮ ਨਾ ਜਾਣੈ ਬਹੁਤਾ ਰੋਵੈ। ਜੇ ਮੁਸੀਬਤ ਵੀ ਉਸੇ ਦਾ ਰੂਪ ਹੈ, ਤਾਂ ਉਸ ਦੇ ਹੁਕਮ ਨੂੰ ਨਾ ਮੰਨਣ ਤੇ ਦੁੱਖ ਕਿਉਂ ਹੁੰਦਾ ਹੈ?
ਦੇਖੋ, ਇਸ ਨੂੰ ਇਸ ਤਰ੍ਹਾਂ ਸਮਝੋ। ਇੱਕ ਨਦੀ ਵਹਿ ਰਹੀ ਹੈ। ਉਹ ਨਦੀ ਹੁਕਮ ਹੈ, ਬ੍ਰਹਮੰਡੀ ਨਿਯਮ ਹੈ। ਤੁਸੀਂ ਉਸ ਨਦੀ ਵਿੱਚ ਇੱਕ ਕਿਸ਼ਤੀ ਹੋ। ਜੇ ਤੁਸੀਂ ਨਦੀ ਦੇ ਵਹਾਅ ਦੇ ਨਾਲ-ਨਾਲ ਚੱਪੂ ਚਲਾਉਂਦੇ ਹੋ, ਤਾਂ ਸਫ਼ਰ ਸ਼ਾਂਤੀਪੂਰਨ ਹੋਵੇਗਾ। ਇਹ ਹੁਕਮ ਨੂੰ ਸਮਝਣਾ। ਪਰ ਜੇ ਤੁਸੀਂ ਵਹਾਅ ਦੇ ਉਲਟ ਜਾਣ ਦੀ ਜ਼ਿੱਦ ਕਰਦੇ ਹੋ, ਤਾਂ ਤੁਸੀਂ ਬਹੁਤ ਜ਼ਿਆਦਾ ਤਾਕਤ ਲਗਾਓਗੇ, ਥੱਕ ਜਾਓਗੇ, ਪਰੇਸ਼ਾਨ ਹੋਵੋਗੇ। ਇਹ ਹੈ ਹੁਕਮ ਨਾ ਜਾਣੈ। ਦੁੱਖ ਬਾਹਰੋਂ ਨਹੀਂ ਆ ਰਿਹਾ, ਦੁੱਖ ਉਸ ਵਹਾਅ ਨਾਲ ਲੜਨ ਕਰਕੇ ਪੈਦਾ ਹੋ ਰਿਹਾ ਹੈ। ਇਸ ਲਈ ਕਿਹਾ ਗਿਆ ਹੈ ਕਿ ਜੋ ਜੀਵ ਇਸਤਰੀ ਖਸਮ ਦੀ ਰਜ਼ਾ ਵਿੱਚ ਚੱਲਦੀ ਹੈ, ਦਰ ਘਰ ਸੋਭਾ ਮਹਿਲ ਬੁਲਾਈ, ਉਸ ਨੂੰ ਹਰ ਥਾਂ ਇੱਜ਼ਤ ਮਿਲਦੀ ਹੈ।
ਠੀਕ ਹੈ, ਇਹ ਸਮਝ ਆਇਆ, ਪਰ ਇਹ ਮਤ ਕਿ ਮੈਂ ਵਹਾਅ ਨਾਲ ਲੜਨਾ ਨਹੀਂ, ਸਗੋਂ ਸਮਝਣਾ ਹੈ, ਇਹ ਆਉਂਦੀ ਕਿੱਥੋਂ ਹੈ? ਕਿਉਂਕਿ ਸਾਡਾ ਸੁਭਾਅ ਤਾਂ ਹਰ ਚੀਜ਼ ਨੂੰ ਕੰਟਰੋਲ ਕਰਨ ਦਾ ਹੈ।
ਸਰੋਤ ਇਸ ਬਾਰੇ ਬਹੁਤ ਸਪਸ਼ਟ ਹਨ। ਇਹ ਸਮਝ ਸਾਡੀ ਆਪਣੀ ਚਤੁਰਾਈ ਨਾਲ ਨਹੀਂ ਆਉਂਦੀ। ਲਿਖਿਆ ਹੈ, ਕਰਮੀ ਇਹ ਮਤ ਪਾਈ। ਇਹ ਉਸ ਦੀ ਮਿਹਰ, ਉਸ ਦੀ ਬਖਸ਼ਿਸ਼ ਨਾਲ ਹੀ ਮਿਲਦੀ ਹੈ। ਅਤੇ ਉਸ ਮਿਹਰ ਦਾ ਜ਼ਰੀਆ ਗੁਰੂ ਦੀ ਕਿਰਪਾ ਨੂੰ ਦੱਸਿਆ ਗਿਆ ਹੈ। ਗੁਰੂ ਉਹ ਰੋਸ਼ਨੀ ਹੈ ਜੋ ਸਾਨੂੰ ਵਹਾਅ ਦੀ ਦਿਸ਼ਾ ਦਿਖਾਉਂਦੀ ਹੈ।
ਇਹ ਸਭ ਸੁਣਨ 'ਚ ਤਾਂ ਬਹੁਤ ਵਧੀਆ ਲੱਗਦਾ ਹੈ, ਹੁਕਮ 'ਚ ਰਹੋ, ਮਾਇਆ ਤੋਂ ਬਚੋ, ਪਰ ਅਸਲ ਜ਼ਿੰਦਗੀ 'ਚ ਇਹ ਕਰਨਾ ਬਹੁਤ ਔਖਾ ਹੈ। ਕੀ ਇਹ ਲਿਖਤਾਂ ਕੋਈ, ਮਤਲਬ, ਕੋਈ ਪ੍ਰੈਕਟੀਕਲ ਫਰਸਟ ਸਟੈਪ ਦੱਸਦੀਆਂ ਨੇ? ਕਿਉਂਕਿ ਸਿਰਫ ਗਿਆਨ ਇਕੱਠਾ ਕਰ ਲੈਣਾ ਹੀ ਤਾਂ ਕਾਫੀ ਨਹੀਂ ਹੋਵੇਗਾ, ਜਿਵੇਂ ਇੱਕ ਥਾਂ ਤੇ ਪੰਡਿਤਾਂ ਵਾਲੀ ਗੱਲ ਆਉਂਦੀ ਹੈ।
ਤੁਸੀਂ ਬਿਲਕੁਲ ਸਹੀ ਨੁਕਤਾ ਫੜਿਆ ਅਤੇ ਇਹ ਲਿਖਤਾਂ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਨੇ। ਉਹ ਪੰਡਿਤਾਂ ਦੀ ਉਦਾਹਰਣ ਦਿੰਦੀਆਂ ਹੀ ਇਸ ਲਈ ਹਨ ਕਿ ਗਿਆਨ ਜੇ ਸਿਰਫ ਦਿਮਾਗੀ ਕਸਰਤ ਬਣ ਜਾਵੇ, ਤਾਂ ਉਹ ਵੀ ਮਾਇਆ ਦਾ ਹੀ ਇੱਕ ਰੂਪ ਹੈ। ਸ਼ਲੋਕ ਹੈ, ਪੜ ਪੜ ਪੰਡਿਤ ਵੇਦ ਵਖਾਣੈ, ਮਾਇਆ ਮੋਹ ਸਵਾਏ। ਉਹ ਵੇਦ ਪੜ ਪੜ ਕੇ ਵਿਆਖਿਆ ਕਰਦੇ ਨੇ, ਪਰ ਉਹਨਾਂ ਦਾ ਅਸਲ ਮਕਸਦ ਦੁਨਿਆਵੀ ਲਾਭ ਹੈ। ਉਹਨਾਂ ਨੇ ਗਿਆਨ ਨੂੰ ਵੀ ਪੈਸਾ ਤੇ ਸ਼ੋਹਰਤ ਕਮਾਉਣ ਦਾ ਜ਼ਰੀਆ ਬਣਾ ਲਿਆ ਹੈ।
ਤਾਂ ਫਿਰ ਅਸਲ ਰਾਹ ਕੀ ਹੈ? ਜੇ ਪੜ੍ਹਨਾ ਵੀ ਕਾਫੀ ਨਹੀਂ, ਤਾਂ ਕਰਨਾ ਕੀ ਹੈ?
ਅਸਲ ਰਾਹ ਗਿਆਨ ਨੂੰ ਜੀਵਨ ਵਿੱਚ ਧਾਰਨ ਦਾ ਹੈ। ਲਿਖਤਾਂ ਕਹਿੰਦੀਆਂ ਨੇ ਕਿ ਜਿਸ ਪਰਮਾਤਮਾ ਨੇ ਜੀਵਨ ਤੇ ਸਰੀਰ ਦਿੱਤਾ ਹੈ, ਉਸ ਨੂੰ ਭੁਲਾਉਣ ਦਾ ਨਤੀਜਾ ਹੈ ਜਨਮ ਮਰਨ ਦਾ ਚੱਕਰ। ਜਮ ਕਾ ਫਾਹਾ ਗਲੂੰ ਨਾ ਕਟੀਐ, ਫਿਰ ਫਿਰ ਆਵੇ ਜਾਏ।
ਇਸ ਚੱਕਰ ਤੋਂ ਨਿਕਲਣ ਦਾ ਇੱਕੋ ਇੱਕ ਰਾਹ ਦੱਸਿਆ ਗਿਆ ਹੈ, ਪੂਰੇ ਭਾਗ ਸਤਿਗੁਰ ਮਿਲੈ। ਚੰਗੀ ਕਿਸਮਤ ਨਾਲ ਸਤਿਗੁਰ ਮਿਲਦਾ ਹੈ। ਗੁਰੂ ਦੀ ਕਿਰਪਾ ਨਾਲ ਜਦੋਂ ਨਾਮ ਮਨ ਵਿੱਚ ਵਸਦਾ ਹੈ, ਤਾਂ ਜ਼ਿੰਦਗੀ ਦੀ ਪੂਰੀ ਤਸਵੀਰ ਹੀ ਬਦਲ ਜਾਂਦੀ ਹੈ। ਫਿਰ ਸੁਖ ਮਾਣੈ, ਸੁਖ ਪਹਿਨਣਾ, ਸੁਖੇ ਸੁਖ ਵਿਹਾਏ ਵਾਲੀ ਅਵਸਥਾ ਬਣਦੀ ਹੈ। ਭਾਵ ਫਿਰ ਤੁਹਾਡਾ ਰੋਜ਼ ਦਾ ਖਾਣਾ ਪੀਣਾ, ਕੱਪੜੇ ਪਹਿਨਣਾ, ਇਹ ਸਭ ਕੁਝ ਵੀ ਸੁਖਦਾਈ ਹੋ ਜਾਂਦਾ।
ਅੱਛਾ, ਇਸੇ ਨਾਲ ਜੁੜਦਾ ਇੱਕ ਹੋਰ ਵਿਹਾਰਿਕ ਪਹਿਲੂ ਹੈ ਜੋ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਨਾਲ ਸਿੱਧਾ ਜੁੜਦਾ ਹੈ, ਰਿਜ਼ਕ ਯਾਨੀ ਰੋਜ਼ੀ ਰੋਟੀ ਦਾ। ਲਿਖਿਆ ਹੈ, ਆਪੇ ਰਿਜ਼ਕ ਸੰਭਾਇਆ, ਕਿ ਪ੍ਰਭੂ ਆਪ ਹੀ ਸਾਰਿਆਂ ਨੂੰ ਰਿਜ਼ਕ ਪਹੁੰਚਾਉਂਦਾ ਹੈ। ਪਰ ਫਿਰ ਵੀ ਕੁਝ ਲੋਕ ਧੋਖੇ ਨਾਲ ਖਾਂਦੇ ਹੈ। ਫਰਕ ਕਿੱਥੇ ਹੈ?
ਫਰਕ ਸੋਚ ਵਿੱਚ ਹੈ, ਪਹੁੰਚ ਵਿੱਚ ਹੈ। ਗੱਲ ਇਹ ਨਹੀਂ ਕਿ ਤੁਸੀਂ ਕੀ ਖਾ ਰਹੇ ਹੋ, ਗੱਲ ਇਹ ਹੈ ਕਿ ਤੁਸੀਂ ਕਿਸ ਭਾਵਨਾ ਨਾਲ ਖਾ ਰਹੇ ਹੋ। ਸਰੋਤ ਕਹਿੰਦੇ ਨੇ, ਹਰ ਚੇਤ ਖਾਏ ਤਿਨਾ ਸਫਲ ਹੈ। ਜਿਹੜੇ ਪ੍ਰਭੂ ਨੂੰ ਯਾਦ ਕਰਕੇ ਉਸ ਦਾ ਸ਼ੁਕਰ ਕਰਕੇ ਖਾਂਦੇ ਨੇ, ਉਹਨਾਂ ਦਾ ਖਾਣਾ ਸਫਲ ਹੈ। ਪਰ ਜਿਹੜੇ ਉਸ ਦੇਣ ਵਾਲੇ ਨੂੰ ਭੁਲਾ ਦਿੰਦੇ ਨੇ, ਉਹਨਾਂ ਬਾਰੇ ਕਿਹਾ ਗਿਆ ਹੈ, ਅਚੇਤਾ ਹੱਥ ਤੜਾਇਆ।
ਅਚੇਤ ਮਤਲਬ ਜਿਸ ਨੂੰ ਚੇਤਾ ਹੀ ਨਹੀਂ।
ਉਸ ਦਾ ਹੱਥ ਹਮੇਸ਼ਾ ਅੱਗੇ ਹੀ ਅੱਡਿਆ ਰਹਿੰਦਾ ਹੈ। ਉਸ ਦੀ ਤ੍ਰਿਸ਼ਨਾ, ਉਸ ਦੀ ਭੁੱਖ ਕਦੇ ਨਹੀਂ ਮਿਟਦੀ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਅਸੀਂ ਆਨਲਾਈਨ ਸ਼ਾਪਿੰਗ ਕਰਦੇ ਹਾਂ। ਇੱਕ ਚੀਜ਼ ਖਰੀਦਦੇ ਹਾਂ, 2 ਦਿਨ ਖੁਸ਼ੀ ਹੁੰਦੀ ਹੈ, ਫਿਰ ਨਜ਼ਰ ਅਗਲੀ ਮਸਟ have ਚੀਜ਼ ਤੇ ਚਲੀ ਜਾਂਦੀ ਹੈ। ਹੱਥ ਹਮੇਸ਼ਾ ਅੱਗੇ ਹੀ ਅੱਡਿਆ ਰਹਿੰਦਾ ਹੈ। ਬਿਲਕੁਲ, ਇਹ ਸੰਤੋਖ ਅਤੇ ਤ੍ਰਿਸ਼ਨਾ ਦੇ ਫਰਕ ਨੂੰ ਬਹੁਤ ਸੋਹਣੇ ਢੰਗ ਨਾਲ ਬਿਆਨ ਕਰਦਾ ਹੈ। ਜਦੋਂ ਅਸੀਂ ਇਹ ਸਮਝਦੇ ਹਾਂ ਕਿ ਸਭ ਕੁਝ ਦੇਣ ਵਾਲਾ ਉਹ ਹੈ, ਤਾਂ ਸਾਡੇ ਅੰਦਰ ਇੱਕ ਸ਼ੁਕਰਾਨੇ ਤੇ ਸੰਤੋਖ ਦਾ ਭਾਵ ਆਉਂਦਾ ਹੈ। ਪਰ ਜਦੋਂ ਅਸੀਂ ਉਸ ਨੂੰ ਭੁੱਲ ਕੇ ਸਿਰਫ ਆਪਣੇ ਆਪ ਨੂੰ ਹੀ ਕਰਤਾ ਸਮਝਦੇ ਹਾਂ, ਤਾਂ ਤ੍ਰਿਸ਼ਨਾ ਦੀ ਅੱਗ ਕਦੇ ਨਹੀਂ ਬੁਝਦੀ। ਲਿਖਤਾਂ ਵਿੱਚ ਕਿਹਾ ਗਿਆ ਹੈ ਕਿ ਜਿਨ੍ਹਾਂ ਨੂੰ ਪ੍ਰਭੂ ਆਪਣੇ ਸੱਚੇ ਨਾਮ ਦੀ ਸੂਝ ਬਖਸ਼ਦਾ ਹੈ, ਉਹਨਾਂ ਨੂੰ ਸੰਤੋਖ ਦੇ ਅਜਿਹੇ ਅਮੁੱਕ ਖਜ਼ਾਨੇ ਮਿਲਦੇ ਨੇ ਜਿਨ੍ਹਾਂ ਵਿੱਚ ਕਦੇ ਕਮੀ ਨਹੀਂ ਆਉਂਦੀ। ਤਿਨਾ ਅਤੁੱਟ ਭੰਡਾਰ ਦੇਵਾਇਆ।
ਤਾਂ ਅੱਜ ਦੀ ਇਸ ਚਰਚਾ ਵਿੱਚ ਅਸੀਂ ਇੱਕ ਪੂਰਾ ਸਫ਼ਰ ਤੈਅ ਕੀਤਾ ਹੈ। ਅਸੀਂ ਸ਼ੁਰੂਆਤ ਕੀਤੀ ਸੀ ਆਪਣੇ ਅੰਦਰ ਸ਼ੀਸ਼ਾ ਦੇਖ ਕੇ, ਸਾਡੇ ਕਹਿਣ ਤੇ ਕਰਨ ਦੇ ਫਰਕ ਨੂੰ ਪਹਿਚਾਣ ਕੇ। ਫਿਰ ਅਸੀਂ ਬਾਹਰ ਦੀ ਦੁਨੀਆ ਦੇ ਕਸੁੰਬੇ ਦੇ ਰੰਗ ਯਾਨੀ ਥੋੜ੍ਹ ਚਰੇ ਆਕਰਸ਼ਣਾਂ ਨੂੰ ਦੇਖਿਆ। ਫਿਰ ਅਸੀਂ ਆਪਣੀ ਨਜ਼ਰ ਨੂੰ ਹੋਰ ਉੱਚਾ ਚੁੱਕਿਆ ਤੇ ਬ੍ਰਹਮ ਦੀ ਉਸ ਵਿਸ਼ਾਲ ਸਰਵ ਵਿਆਪਕ ਪ੍ਰਕਿਰਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਅਤੇ ਅੰਤ ਵਿੱਚ ਅਸੀਂ ਗੁਰੂ ਦੇ ਮਾਰਗਦਰਸ਼ਨ ਰਾਹੀਂ ਸੱਚੀ ਸ਼ਾਂਤੀ ਤੇ ਸੰਤੋਖ ਦੇ ਵਿਵਹਾਰਕ ਰਸਤੇ ਤੇ ਵਾਪਸ ਆਏ।
ਹਾਂ, ਇਹ ਸਫ਼ਰ ਅੰਦਰੋਂ ਸ਼ੁਰੂ ਹੋ ਕੇ ਪੂਰੇ ਬ੍ਰਹਮੰਡ ਤੋਂ ਹੁੰਦਾ ਹੋਇਆ ਵਾਪਸ ਸਾਡੀ ਰੋਜ਼ਾਨਾ ਜ਼ਿੰਦਗੀ ਤੇ ਆ ਕੇ ਖਤਮ ਹੁੰਦਾ ਹੈ। ਇਹਨਾਂ ਲਿਖਤਾਂ ਵਿੱਚ ਇੱਕ ਅਵਸਥਾ ਦਾ ਜ਼ਿਕਰ ਹੈ ਜਿੱਥੇ ਮਨੁੱਖ ਭਗਤੀ ਦੇ ਰੰਗ ਵਿੱਚ ਰੰਗੁੱਲਾ ਹੋ ਜਾਂਦਾ ਹੈ ਤੇ ਸਹਿਜ ਜਾਂ ਅਡੋਲਤਾ ਵਿੱਚ ਜਿਉਂਦਾ ਹੈ। ਅੰਤ ਵਿੱਚ ਸਰੋਤਿਆਂ ਲਈ ਵਿਚਾਰਨ ਲਈ ਇੱਕ ਸਵਾਲ ਇਹ ਹੈ, ਜੇਕਰ ਇਹ ਸਰੋਤ ਜੀਵਨ ਦੀਆਂ ਚੁਣੌਤੀਆਂ ਤੇ ਸੰਸਾਰੀ ਭੁਲੇਖਿਆਂ ਨੂੰ ਵੀ ਉਸੇ ਬ੍ਰਹਮ ਦੀ ਖੇਡ ਦਾ ਹਿੱਸਾ ਦੱਸਦੇ ਨੇ, ਜਿਵੇਂ ਜਾਲ ਤੇ ਸਿਬਾਲ, ਤਾਂ ਇਸ ਨਾਲ ਸਾਡੇ ਆਪਣੇ ਜੀਵਨ ਦੀਆਂ ਮੁਸ਼ਕਲਾਂ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ? ਕੀ ਉਹਨਾਂ ਨੂੰ ਸਿਰਫ ਰੁਕਾਵਟਾਂ ਸਮਝਣ ਦੀ ਬਜਾਏ ਉਸੇ ਪਾਣੀ ਦਾ ਹਿੱਸਾ ਸਮਝਿਆ ਜਾ ਸਕਦਾ ਹੈ ਜਿਸ ਵਿੱਚ ਕਮਲ ਦਾ ਫੁੱਲ ਖਿੜਦਾ ਹੈ?